ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ 5-7 ਕਿਲੋਮੀਟਰ ਦੀ ਦੂਰੀ ਪੱਟੀ, ਤਕਰੀਬਨ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ, ਮਖੂ ਤੋਂ ਹਰੀਕੇ ਪੱਤਣ ਤੋਂ ਤਕਰੀਬਨ ਕੋਈ 15 16 16 17 ਕਿਲੋਮੀਟਰ ਦੀ ਦੂਰੀ ਆ ਸਾਰੀ। ਸੋ ਨਾਲ ਲੱਗਦੇ ਪਿੰਡ ਕੜਿਆਲਾ, ਸਰਹਾਲੀ ਮੰਡ, ਸ਼ਕਰੀ, ਇਹ ਪਿੰਡ ਬਿਲਕੁਲ ਨਜ਼ਦੀਕ ਨਾਲ ਨਾਲ ਲੱਗਦੇ ਆ। ਹੈਪੀ ਦੇ ਕੋਲ ਆਇਆ ਦੋਸਤੋ, ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਆ, ਵਾਜਬ ਰੇਟ ਆ। ਇੱਕ ਇਧਰ ਵਹਿੜ ਜਿਹੜੀ ਤੁਹਾਨੂੰ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ, ਚੌਗੀ ਚਾਰ ਦੰਦ, ਇਹ ਗੱਬਣ ਟੁੱਕੀ ਤਿਆਰੀ ਤੇ ਵੱਛੀ ਆ। ਬਹੁਤ ਸੋਹਣੀ ਕਰਮਾਂ ਵਾਲੀ ਲੇਵੇ ਵਾਲੇ ਪਾਸਿਓਂ, ਠੀਕ ਆ ਜੀ, ਸਾਫ ਸਫਾਈ ਆ। ਬਾਕੀ ਵੱਛੀ ਦਾ ਕੱਦ ਕੁੱਦ ਵੀ ਚੰਗਾ, ਬਿਲਕੁਲ ਕਾਫੀ ਕਲਰ ਦੇ ਵਿੱਚ ਆ, ਠੀਕ ਆ ਜੀ। ਤੇ ਇੱਧਰ ਜਿਹੜੀਆਂ ਤਿੰਨ ਵਹਿੜਾਂ ਤੁਸੀਂ ਦੇਖੋਗੇ, ਇਹ ਕ੍ਰਾਸ ਬਰੀਡ ਦੇ ਵਿੱਚ ਆ, ਸੂਏ ਸਵਾਏ ਪਸ਼ੂ ਵੀ ਆ, ਗੱਬਣ ਵਹਿੜ ਵੀ ਆ। ਬਾਕੀ ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ 30 ਜੂਨ ਤੇ ਸਮਾਂ ਮਾਰਨਿੰਗ ਦੇ ਕੋਈ 8 ਵਜੇ ਦਾ, 9 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ, ਤੁਸੀਂ ਸੁਣਾਓ ਜੀ।
ਠੀਕ ਆ ਹੈਪੀ, ਵਧੀਆ ਬਾਈ।
ਹਾਂਜੀ ਹਾਂਜੀ।
ਕਰਤੇ ਚਾਰ ਨਗ ਪੇਸ਼ ਅੱਜ?
ਹਾਂਜੀ ਹਾਂਜੀ, ਚਾਰ ਦੀ ਚਾਰ।
ਆਹ ਇੱਕ ਆ ਤੂੰ ਵੀ ਲੈ ਜਾਂਦੀ ਫਿਰ।
ਹਾਂਜੀ। ਬਸ ਜੀ ਬਸ, ਇਹ ਸੰਧੂ ਸਾਹਿਬ ਉਹਨੇ ਕਿਹਾ ਵੀ ਸੋਨਾ ਹੀ ਆ ਤੇ ਛਾਪ ਹੀ ਆ ਜੀ, ਹੱਥ ਹੀ ਪਾ ਦੀ ਸੋਹਣੀ ਲੱਗੇ।
ਹੈ ਵੀ ਚੀਚੀ ਚ ਪੈਣ ਵਾਲੀ ਛਾਪ ਆ ਮੁੰਦਰੀ, ਹਨਾ?
ਬਸ ਜੀ, ਹਾਂਜੀ ਹਾਂਜੀ।
ਲਓ ਵੀ ਇੱਕ ਆ ਜਰਸੀ, ਇਹ ਗੱਬਣ ਵਿਖਾਉਣੀ, ਬਾਕੀ ਵਹਿੜਾਂ ਤਕਰੀਬਨ ਦੋ ਹਾਂ।
ਨਹੀਂ ਸੰਧੂ ਸਾਹਿਬ, ਇੱਕ ਹੋਰ ਗੱਬਣ ਆ ਲਾਸਟ ਤੇ।
ਅੱਛਾ, ਉਹ ਵੀ ਤਿਆਰੀ ਚ ਕੱਚੀ ਆ?
ਦੋ ਗੱਬਣਾ ਵਾ, ਇੱਕ ਬੱਚੇ ਵਾਲੀ ਤੇ ਇੱਕ ਹੱਥ ਲਿਆ ਜੀ।
ਅੱਛਾ, ਉਹ ਕੱਚੀ ਹੈ ਕਿ ਇਹ ਲੈਂਦੀ ਹੈ ਸਮਾਂ ਕੋਈ?
ਲੈਂਦੀ 8-10, 10 ਕੁ ਦਿਨ ਲੈ ਜੂਗੀ।
8-10 ਕੁ ਦਿਨ ਹੀ ਨਰਮਾ।
ਹਾਂਜੀ ਹਾਂਜੀ, ਇਹ ਵੀ 10 ਕੁ ਦਿਨ ਲੈ ਜੂ ਜਰਸੀ ਵੀ।
ਠੀਕ ਆ। ਸੋ ਸ਼ੁਰੂਆਤ ਕਰਦੇ ਆ ਪਹਿਲੇ ਨੰਬਰ ਤੋਂ।
ਹਾਂਜੀ,
ਜਰਸੀ ਆ, ਮੂੰਹੋਂ ਤੋਂ ਦੀ ਚੌਕੀ, ਚਾਰ ਦੰਦ ਆ ਦੋਸਤੋ, ਸਾਈਡਾਂ ਵਾਲੇ ਬਿਲਕੁਲ ਦੋ ਦੋ ਦੰਦ ਖੜੇ ਆ, ਉਹ ਤੁਸੀਂ ਆਪਦੀ ਤਸੱਲੀ ਕਰ ਸਕਦੇ ਜੇ।
ਚਾਰ ਦੰਦ ਸੰਧੂ ਸਾਹਿਬ, ਚੈੱਕ ਕਰਾਤੀ ਆਪਾਂ।
ਲੇਫਟੀ ਮੇਰਾ ਭਰਾ ਚੈੱਕ ਕਰੋ। ਸੋ ਆਹ ਦੇਖੋ ਜੀ, ਹਾਂ
ਸੰਧੂ ਸਾਹਿਬ ਫੈਸ਼ਨ ਡਿਜ਼ਾਈਨ, ਕੋਈ ਫੋੜ ਛਾਂਗ ਨਹੀਂ, ਕੋਈ ਕੁਛ ਨਹੀਂ ਗਾ। ਲੂਣ ਵੱਛੀ ਸੋਹਣੀ ਵੇਖੋ ਜੀ, ਜਿੰਨੀ ਖੁੱਲੂ ਬੈਗ ਨੂੰ ਸੰਧੂ ਸਾਹਿਬ ਖੁੱਲੂਗੀ।
ਕਰੋ ਚੈੱਕ। ਸੋ ਬਹੁਤ ਸੋਹਣਾ ਲੇਵਾ, ਸਾਫ ਸੁਥਰਾ ਹੈ, ਠੀਕ ਆ ਜੀ। ਜਿੰਨੀ ਵੀ ਆ ਸਫਾਈ ਤੁਹਾਡੇ ਸਾਹਮਣੇ ਆ।
ਹਾਂਜੀ,
ਛੋਟੀ ਜੀ ਫੇਸ ਕੁਆਲਿਟੀ ਆ, ਨਿੱਕਾ ਕੰਨ ਤੇ ਕੱਦ ਬਹੁਤ ਸੋਹਣਾ। ਵੱਛੀ ਦੀ ਉਮਰ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਸੋਹਣਾ, ਬਿਲਕੁਲ ਹੀ ਜਮਾ ਛੋਟੀ ਨਹੀਂ ਹੈਗੀ ਗੀ। ਬਾਕੀ ਰੇਟ ਵੀ ਛੋਟਾ ਹੀ ਆ, ਜੇਕਰ ਵੈੜ ਦੋਸਤੋ ਬਰੀਡ ਦੇ ਵਿੱਚ ਛੋਟੀ ਆ ਤੇ ਰੇਟ ਵੀ ਛੋਟਾ।
ਮੈਂ ਕਹਿੰਦਾ ਸੰਧੂ ਸਾਹਿਬ ਇੰਨਾ ਜਿਹੜਾ ਖਰਚਾ ਕਰਿਆ, ਇੰਨੇ ਦੀ ਕੋਈ ਫਾਰਮ ਵਾਲਾ ਵੱਛੀ ਅਫਸਰ ਨਹੀਂ ਦਿੰਦਾ ਜਿੰਨੇ ਦੇ ਪਾਏ ਦੇ ਦੇਣੀ ਅੱਜ।
ਬਿਲਕੁਲ ਬਿਲਕੁਲ। ਸੋ ਗੱਲ ਹੀ ਨਹੀਂ ਕਰਨ ਵਾਲੀ। ਬਾਕੀ ਹੈ ਕਰਮ ਵਾਲੀ ਤਿਆਰੀ ਤੇ ਕਈ ਵਾਰ ਅਫਸਰ ਵੱਛੀ ਵੀ ਕੋਈ 15 17 20 ਹਜ਼ਾਰ ਤੋਂ ਘੱਟ ਨਹੀਂ ਹੁੰਦੀ ਐਡੀ। ਇਹ ਕਰਮ ਵਾਲੀ ਨੇ ਸੂਸਵਾ ਪੈਣਾ ਤੇ ਦਿਨ ਲੈ ਜੂ ਹਜੇ ਪੰਜ ਚਾਰ।
ਮੈਂ ਕਹਿੰਦਾ ਨਗੀਨਾ ਹੀ ਆਂਦੇ, ਹਫਤਾ ਕਿਸਮ ਦਾ ਖੁੱਲਾ ਡੁੱਲਾ ਲਊਗੀ। ਵੇਖੋ
ਲਓ ਵੀ ਇੱਕ ਹਫਤਾ ਹਜੇ ਖੁੱਲਾ ਡੁੱਲਾ ਟਾਈਮ ਲੈ ਜੂ। ਵੇਖੋ ਤੁਸੀਂ ਬੂਥੀ ਬਾਥੀ ਵੇਖੋ, ਬਹੁਤ ਸੋਹਣੀ ਆ, ਛੋਟਾ ਜਿਹਾ ਕੰਨ ਆ, ਉੱਪਰੋਂ ਬਿਲਕੁਲ ਸਟਰੇਟ ਕਾਫੀ ਕਲਰ ਜਿਹਾ ਰੰਗ ਆ ਕਰਮ ਵਾਲੀ ਦਾ।
ਨਗੀਨਾ ਹੀ ਆਂਦੇ ਵੱਛੀ ਕਾ ਸੰਧੂ ਸਾਹਿਬ।
ਬਾਕੀ ਹਵਾਨੇ ਲੇਵੇ ਦੀ ਬੜੀ ਸਫਾਈ ਹੈ ਤੇ ਨਾਲ ਦੀ ਨਾਲ ਹੀ ਠੰਡੀ ਧੀਰੀ ਆ। ਸੋ ਜਿੱਦਾਂ ਮਰਜ਼ੀ ਤਸੱਲੀ ਕਰੋ, ਆਹ ਵੇਖੋ।
ਮੈਂ ਨਾ ਕੋਈ ਚੱਕਰ ਨਹੀਂ। ਲਓ ਲਓ ਸੰਧੂ ਸਾਹਿਬ, ਲਓ ਜੀ।
ਸੋ ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ, ਇਹ ਨਹੀਂ ਵੀ ਕਰਮ ਵਾਲੀ, ਠੀਕ ਆ ਜੀ, ਕੋਈ ਲੱਤਾਂ ਛੜਾ ਮਾਰੂਗੀ। ਸੋ ਕਿਸੇ
ਸੰਧੂ ਸਾਹਿਬ ਕੋਈ ਫੋੜ ਛਾਂ ਨਹੀਂ, ਨਾਲ ਕੱਲਾ ਕੱਲਾ ਥਣ ਲੱਗਾ ਲੱਗਾ ਵਿਰਲਾਂ ਤੇ ਆ।
ਹਾਂ
ਜਿਸ ਦਾ ਪਸਮਾਪ ਸਮੂਹ ਅੱਛੀ ਸੂਈ ਦਾ ਵਸੂ ਕੋਈ ਚੀਜ਼ ਹੈਗੀ ਮੈਂ ਵਾਕਿਆ ਹੀ।
ਹਾਂ
ਵੇਖੋ ਜੀ,
ਲਓ ਵੀ।
ਸਮਝ ਲਓ ਜਿਹਨੇ ਇੱਕ ਸ਼ੌਂਕ ਨਾਲ ਰੱਖੇ, ਦੁੱਧ ਪੀਣਾ ਉਹਦੇ ਲਈ ਚੰਗੀ ਆ।
ਚੰਗੀ ਹੈ, ਚੰਗੀ।
ਬਸ ਜੀ।
ਲਓ ਜੀ, ਬਹੁਤ ਪਿਆਰੀ ਵੱਛੀ ਆ। ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਦਮੀ, ਠੀਕ ਆ ਜੀ। ਤੇ ਮੁੱਲ ਹੈਪੀ ਕੀ ਰਹੂਗਾ?
ਸੰਧੂ ਸਾਹਿਬ, ਮੁੱਲ ਕਰਨ ਨੂੰ 40 ਕੱਲੇ 45, 35,000 ਤੋਂ 1000 ਛੋੜ ਕਰਾਂਗੇ।
34 ਦੀ।
34,000 ਦੀ।
ਲੈ ਵੀਰ ਮੋੜ ਲੈ ਹੈਪੀ। ਲਓ ਵੀ ਇਹ ਕਰਮਾਂ ਵਾਲੀ 34,000 ਦੀ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਸਾਫ ਸਫਾਈ ਆ, ਵੱਛੀ ਬਹੁਤ ਪਿਆਰੀ ਆ, ਗਾਂ ਵਾਧੇ ਵਾਲੀ ਆ।
ਉਹਦਾ ਮੁੱਲ ਆਪਣੇ ਸਾਰੇ ਨਿੱਕੇ ਨਿੱਕੇ ਹੀ ਅੱਜ। ਸਾਰਿਆਂ ਨਾਲੋਂ ਵੱਡਾ ਮੁੱਲ ਇਹੋ ਹੀ ਜਿਹੜਾ 34,000 ਹੀ ਆ।
ਆਹ ਬਾਕੀ ਸਾਰੀਆਂ ਤੋਂ ਹੇਠਾਂ ਹੀ ਆ ਨਾ।
ਬਸ ਜੀ। ਬਾਕੀ ਸਾਰੀਆਂ ਛੋਟੇ ਮੁੱਲ ਜੀ।
ਲਓ ਵੀ ਠੀਕ ਆ ਜੀ। ਸੋ ਇਹ ਵੱਛੀ ਗੱਭਣ ਆ, ਠੀਕ ਆ ਜੀ, ਜਿਹੜੀ ਥੋੜੇ ਜਿਹੇ ਚਲੋ ਵੱਧ ਰੁਪਈਆਂ ਦੇ ਵਿੱਚ ਆ, ਪਰ ਹੈ ਵੀ ਬੜੇ ਜਾਇਜ਼ ਰੇਟ ਦੇ ਵਿੱਚ ਆ, ਕੋਈ ਜ਼ਿਆਦਾ ਰਕਮ ਨਹੀਂ ਗੀ, ਛੋਟਾ ਰੇਟ ਆ।
ਹਾਂਜੀ। ਮੈਂ ਕਹਿੰਦਾ ਨਗੀਨਾ ਹੀ ਆ ਤੇ।
ਸੋ ਇਹ ਤੁਹਾਨੂੰ ਮਿਲ ਜੂਗੀ ਹਾਂ ਨਾ 34 ਦੀ, ਠੀਕ ਆ ਜੀ। ਸੋ ਕਰ ਲਿਓ ਸੰਪਰਕ, ਕਾਫੀ ਕਲਰ ਜਾਂ ਰੰਗ ਆ। ਸੈਕਿੰਡ ਨੰਬਰ ਤੇ ਇੱਕ ਵੈੜ ਦਿਖਾ ਦਿੰਦੇ ਆ ਹੈਪੀ, ਇਹ ਕਿਵੇਂ ਤੋਕੜ?
ਇਹ ਸੰਧੂ ਸਾਹਿਬ ਜੀ ਸੂਈ ਨੂੰ ਕੋਈ 2.5 ਤੋਂ 3 ਮਹੀਨੇ ਹੋ ਗਏ ਜੋ।
ਅੱਛਾ ਜੀ, ਬਿਨਾਂ ਬਗੈਰ ਬੱਚਿਓ।
ਹਾਂਜੀ, ਬਗੈਰ ਬੱਚਿਓਂ ਸੰਧੂ ਸਾਹਿਬ ਇਹ।
ਠੀਕ ਹੈ ਵੀਰੇ। ਤੇ ਦੁੱਧ ਕਿੰਨਾ ਕੁ ਥੱਲੇ?
ਤੇ ਦੋ ਸੰਧੂ 9 ਕਿਲੋ ਜੀ, 8 ਕਿਲੋ ਦੇ ਆਪਾਂ ਗਰੰਟੀ ਦੇਵਾਂਗੇ ਸੰਧੂ ਸਾਹਿਬ।
ਲਓ ਜੀ 9 ਕਿਲੋ, 9 ਕਿਲੋ ਤਾਂ 8 ਕਿਲੋ ਦੀ ਗਰੰਟੀ ਆ ਨਾ।
ਹਾਂਜੀ ਹਾਂਜੀ
ਚਾਰੇ ਥਣ ਵਧੀਆ ਵਰਦੇ ਆ, ਪਾਸ ਆ ਚਾਰੇ ਥਣਾਂ ਦੀ।
ਹਾਂਜੀ। ਮੈਂ ਕਹਿੰਦਾ ਕੋਈ ਭੂਸ਼ ਦਿੱਤਾ ਸਾਲ ਬਾਅਦ ਘੱਟ ਉਹਦਾ ਆਪਾਂ ਜ਼ਿੰਮੇਵਾਰ ਆ ਜੀ।
ਲਓ ਜੀ ਆ ਤੁਹਾਨੂੰ ਇੱਕ ਵਾਰੀ ਲਾਗਿਓਂ ਵਿਖਾ ਦਈਏ, ਚਾਰੇ ਥਣ ਤੁਸੀਂ ਵੇਖੋਗੇ, ਮੁੱਠੀ ਮੁੱਠੀ ਥਣ ਆ ਵੈੜ ਨੂੰ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਵੰਡ ਵਿਰਲੇ ਵੇਖੋ, ਬਾਕੀ ਸਪੇਸ ਗੈਪ ਚੰਗਾ ਆਪਸੀ ਥਣਾਂ ਦੇ ਵਿੱਚ। ਸੋ ਸੂਈ ਨੂੰ 2.5 ਮਹੀਨੇ ਲਾ ਲਿਓ, 3 ਲਾ ਲਿਓ, 2 ਲਾ ਲਿਓ, ਕਿਉਂਕਿ ਬਗੈਰ ਬੱਚਿਓ ਆ।
ਸੰਧੂ ਸਾਹਿਬ ਸੰਗਰਾਂਦ ਦਾ ਇਹਨੂੰ ਟੀਕਾ ਭਰਾਤਾ ਜਿਹੜੇ ਬੰਦੇ ਦਾ ਆਪਾਂ ਲਈ ਆ।
ਐਤਕਾਂ ਠੀਕ ਆ ਵੀਰੇ।
ਹਾਂਜੀ ਬਸ ਜੀ।
ਲਓ ਜੀ ਠੀਕ ਆ ਜੀ। ਸੋ ਸੰਗਰਾਂਦ ਮਹੀਨੇ ਵਾਲੇ ਦਿਨ ਟੀਕਾ ਭਰਾਇਆ, ਠੀਕ ਆ।
ਸੰਧੂ ਜੰਮੀ ਪਲੀ ਪੂਰੀ ਆ, ਦੁੱਧ ਵੱਛੀ 2 ਦਿਨ ਆਈ ਮੈਂ 10 ਤੋਂ ਬਾਹਰ ਚਵਾ ਕੇ ਦਊਂਗਾ।
ਹੁਣ 8 ਕਿਲੋ ਹੈ ਨਾ,
9 ਕਿਲੋ ਪਰ ਆਪਾਂ 8 ਦੀ ਗਰੰਟੀ ਦੇਣੀ, ਕੋਈ ਭੂਸ਼ ਛਿੱਟਾ ਥਣ ਬਾਅਦ ਘੱਟ ਹੋਵੇ, ਚੋਣ ਨਹੀਂ ਸਕਦਾ ਹੋਵੇ ਵੈੜ ਤੇ ਵੈੜ ਆਪਾਂ ਵਾਪਸ ਲੈ ਲਾਂਗੇ।
ਠੀਕ ਆ। ਤੇ ਕੋਈ ਡਿਫੈਕਟ ਹੋਇਆ ਤਾਂ ਉਹ ਗਰੰਟੀ ਤਸੱਲੀ ਆ।
ਹਾਂਜੀ ਹਾਂਜੀ ਹਾਂਜੀ। ਨਾ ਕੋਈ ਭੂਸ਼ ਛਿੱਟਾ ਨਾ ਕੋਈ ਥਣ ਬਾਅਦ ਘੱਟ ਹੋਊਗਾ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਬਾਕੀ ਵੈੜ ਇਹ ਵੀ ਕਰਮਾਂ ਵਾਲੀ ਸਾਫ ਸੁਥਰੀ ਹੈ, ਦੁੱਧ ਹੋਵੇ ਨਾ ਹੋਵੇ ਤੇ 9 ਕਿਲੋ ਹੀ ਆ, 8 ਦੀ ਤਸੱਲੀ
ਸੰਧੂ ਸਫਾਈਆਂ ਵੇਖੋ ਸੰਧੂ ਸਾਹਿਬ, ਰਾਤ ਚਵਾਈ ਗਈ ਜੀ 6:30 ਵਜੇ, ਹੁਣ ਸੰਧੂ ਸਾਹਿਬ ਚਵਾਈ ਹੋਣ ਵਾਲੀ ਹੈ ਜੀ।
ਆ।
ਹਾਂਜੀ, ਗਲਤ ਕੰਮ ਨਹੀਂ ਆਪਾਂ ਕਰਨਾ।
ਬਾਕੀ ਪਲੀ ਪਲੀਤੀ ਪੂਰੀ ਆ ਹਨਾ, ਸੋ ਪਲੀ ਚੰਗੀ ਆ।
ਬਹੁਤ ਸੰਧੂ ਪਲੀ ਚੰਗੀ ਆ।
ਬਾਕੀ ਤੁਸੀਂ ਵੇਖ ਸਕਦੇ ਜੇ ਗੋਲਾ ਗਾਲਾ ਵੈੜ ਦਾ ਪੂਰਾ,
ਸੰਧੂ ਸਾਹਿਬ ਤਿਆਰ ਹੀ 70 75,000 ਦੀ ਵੱਛੀ ਆ।
ਕੋਈ ਸ਼ੱਕ ਨਹੀਂ, ਠੀਕ ਆ ਜੀ। ਸੋ ਇਸ ਮਹੀਨੇ ਦੀ ਸੰਗਰਾਂਦ ਜਿਹੜੀ ਪਿੱਛੇ ਦੋਸਤੋ ਲੰਘੀ ਆ, ਠੀਕ ਆ ਜੀ, ਉਦੋਂ ਦਾ ਕੋਈ ਟੀਕਾ ਭਰਾਇਆ ਰਹਿ ਜਾਂਦੀ ਹੈ ਗਾਂ ਕਿਸੇ ਭਰਾ ਦੀ ਕਿਸਮਤ ਆ। ਅੱਜ 8 9 8 9 ਕਿਲੋ ਦੁੱਧ ਤੇ ਤੁਸੀਂ ਜਿਹੜਾ ਸੌਦਾ ਕਰ ਸਕਦੇ।
ਸੰਧੂ ਸਾਹਿਬ ਜਦੋਂ ਲਈ ਉਹਦੇ ਤੀਜੇ ਦਿਨ ਅੱਟ ਮਾਰਤਾ ਗਾਂ ਨੇ, ਸਾਡੀ ਉਹਨਾਂ ਦੇ ਘਰ ਦੀ ਗਾਂ ਵਾ, ਦੋ ਸੂਏ ਸੂਈ, ਤੀਜੇ ਸੂਏ ਵਾਲੀ ਗਾੜੀ ਸੂਣਾ ਇਹਨੇ।
ਹਾਂ ਠੀਕ ਆ, ਲੈ ਹੈਪੀ ਮੋੜ ਦਾ ਵੀਰੇ।
ਹਾਂਜੀ, ਦੋ ਸੂਏ ਬੱਚੀਆਂ ਦੀਆਂ ਸੰਧੂ ਸਾਹਿਬ ਇਹਨੇ।
ਬਾਕੀ ਰੰਗ ਬਾਜ ਆ ਕਰਮਾਂ ਦੀ, ਰੰਗ ਪ੍ਰਿੰਟ ਚੰਗਾ ਹਨਾ।
ਬਈ ਇਹ ਥਣ ਬਹੁਤ ਚੰਗਾ ਲੱਗਾ ਏ।
ਹਾਂ ਜੂੜ ਜੜ ਪਾਉਣਾ ਪੈਂਦਾ ਮਾੜਾ ਮੋਟਾ ਨਿਆਣਾ।
ਹਾਂਜੀ, ਉਹਦਾ ਨਿਆਣਾ ਪਾ ਕੇ ਜੀ, ਨਿਆਣਾ ਪਾ ਕੇ ਜਿਹੜਾ ਮਰਜ਼ੀ ਚੋਲੇ, ਜਨਾਨੀ ਚੋਲੇ ਭਾਵੇਂ ਬੰਦਾ ਚੋਲੇ ਜੀ।
ਲਓ ਜੀ ਨਿਆਣਾ ਰੱਸੀ ਪਾ ਕੇ, ਠੀਕ ਆ ਜੀ। ਉਤਰਾ ਕਰਮਾਂ ਦੀ ਕੁਛ ਨਹੀਂ ਆਂਦੀ ਹਨਾ।
ਹਾਂਜੀ, ਨਾ ਜੀ ਨਾ ਨਾ ਸੰਧੂ ਸਾਹਿਬ।
ਰੱਸੀ ਬੰਗਾ ਜਿਹੜਾ ਕਿਸਾਨ ਵੀਰੋ ਪਾ ਕੇ ਫੇਰ ਤੁਸੀਂ ਚਵਾਈ ਕਰ ਸਕਦੇ ਜੀ।
ਹਾਂਜੀ ਸੰਧੂ ਸਾਹਿਬ, ਬਾਕੀ ਚੋਣ ਬਹੁਤ ਜ਼ਿਆਦੀ ਚੰਗੀ ਆ। ਹਾਂਜੀ, ਕੋਈ ਭੂਸ਼ਿਕਾ ਨਹੀਂ, ਕੋਈ ਥਣ ਬਾਤ ਘਾਟ ਨਾ ਹੋਊਗਾ ਜੀ।
ਠੀਕ ਆ ਜੀ। ਲਓ ਵੀ 8 ਕਿਲੋ ਦੀ ਗਰੰਟੀ ਤਸੱਲੀ ਤੇ ਸੌਦਾ ਕਰ ਲਿਆ ਜੇ।
ਬਸ ਜੀ।
ਇਹਦਾ ਮੁੱਲ ਹੈਪੀ ਕੀ ਰਹੂਗਾ?
ਸੰਧੂ ਸਾਹਿਬ ਜੇ ਇਹਦੇ ਵੱਛੀ ਦੇ ਬੜੇ ਬੱਚਿਆਂ ਦਾ ਫਿਰ ਤੇ ਵੱਛੀ 40,000 ਦੀ ਹੈਗੀ, ਨਾ 40 ਕਰਨਾ, ਨਾ 35 ਕਰਨਾ, ਨਾ 30 ਕਰਨਾ, 28,000 ਚੋਂ ਮਾਨਤਾਨ ਕਰ ਦਾਂਗੇ।
ਹਾਂਜੀ 28,000 ਚੋਂ ਕਿੰਨਾ ਕਰ ਦਈਏ?
ਬਾਈ ਤੁਸੀਂ ਦੱਸ ਦਿਓ ਕਿੰਨੇ ਛੱਡ ਦਈਏ, ਤੁਸੀਂ ਦੱਸ ਦਿਓ।
ਆਪੇ ਕਰਦੇ ਮਾਰਦੇ ਛਾਲ ਕੇ
3000 ਹੀ ਛੱਡ ਦਿਆਂਗੇ।
25 ਦੀ।
ਹਾਂਜੀ,
ਥੋੜੀ ਬਹੁਤੀ ਹੋਰ ਕੋਈ ਗੁੰਜਾਇਸ਼?
1000 ਹੋਰ ਛੱਡ ਦਿਆਂਗੇ।
ਬਾਕੀ ਪਲੀ ਸਾਂਭੀ ਬੜੀ ਆ।
23,000 ਹਾਂ ਨਾ ਦੇ ਬਈ, 200 ਛੋੜ ਹੀ ਹੋਣੀ ਬਸ।
ਠੀਕ ਆ ਜੀ।
23,000 ਤੇ ਕੋਈ 200 ਰੁਪਿਆ ਛੋੜ ਹੀ ਹੋਣੀ ਆ।
ਲਓ ਜੀ, 23,000 ਦੇ ਵਿੱਚੋਂ 200 ਰੁਪਏ ਛੋਟ ਆ, ਠੀਕ ਆ ਜੀ।
ਕੋਈ ਬੱਚੀ ਉਹਨੇ ਭਾਜੀ ਜੋ ਖਾਵੇ ਸੰਧੂ ਸਾਹਿਬ।
ਬਾਕੀ ਜਿੰਨੀ ਨਿੱਗਰ ਆ, ਕੱਲ ਨੂੰ ਰਹਿ ਜਾਂਦੀ ਹੈ ਤੇ 60 70,000 ਦੀ ਵਹਿੜ ਵਿਕਣ ਵਾਲੀ ਆ।
ਮੈਂ ਕਹਿੰਦਾ ਸੰਧੂ ਸਾਹਿਬ, ਤੋਕੜ ਗੱਭਣ ਵੱਛੀ 45,000 ਦੀ ਵੇਚ ਜਾਣੀ ਫੇਰ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਅੱਗੇ ਇੱਕ ਆਹ ਵੱਛੀ ਆ ਗਈ ਆ ਛੋਟੇ ਕੱਦ ਦੇ ਵਿੱਚ।
ਇਹ ਸੰਧੂ ਸਾਹਿਬ ਸਵੇਰੇ ਦੀ ਚਵਾਈ ਹੋਈ ਜੋ, ਅੱਜ ਹੀ ਆਪਣੇ ਸਵੇਰੇ ਚਵਾਈ ਦੀ ਹੋਈ ਜੋ।
ਹੈਪੀ, ਕੀ ਵੇਰਵਾ ਆ? ਠੀਕ ਆ।
ਹਾਂਜੀ, ਇਹ 7 ਕਿਲੋ ਲੀਟਰ ਮਾਰ ਕੇ ਲਵਾਂਗੇ, ਆਨਲਾਈਨ ਹੋਊ ਤੇ 6 ਦੀ ਗਰੰਟੀ ਲਵਾਂਗੇ।
ਠੀਕ ਆ ਵੀਰੇ।
ਹਾਂਜੀ,
ਇਸ ਵਕਤ ਕਿੰਨਾ, 6 ਕਿਲੋ ਦੁੱਧ ਆ?
7 ਕਿਲੋ ਆ। ਇੱਥੇ ਖਿਚਾਊਗਾ ਉਹ ਫਿਰ 9 ਬਣਾ ਕੇ ਦਊਂਗਾ, ਅਗਲੇ 7 ਬਣਾ ਕੇ ਦਊਂਗਾ।
ਠੀਕ ਆ।
ਆਨਲਾਈਨ ਖੜੇ ਇਹਦੀ ਆਪਾਂ 6 ਦੀ ਗਰੰਟੀ ਦਵਾਂਗੇ, ਇਹਦੇ ਮਗਰ ਵੱਛੀ ਜੋ।
ਹਾਂ ਹਾਂ,
ਹਾਂਜੀ,
ਠੀਕ ਆ।
ਇਹਦੇ ਮਗਰ ਵੱਛੀ ਜੋ।
ਮਗਰ ਵੱਛੀ ਆ। ਠੀਕ ਆ।
ਹਾਂਜੀ, ਸੂਈ ਨੂੰ ਕੋਈ 2.5 ਮਹੀਨੇ ਲਾ ਲੇ, ਕੋਈ 3 ਮਹੀਨੇ ਲਾ ਲੇ, ਮਗਰ ਵੱਛੀ।
ਆ ਬੱਚਾ ਮਗਰ ਇਹਦਾ ਹੀ ਆ।
ਹਾਂਜੀ ਹਾਂਜੀ, ਵੱਛੀ ਮਗਰ ਜੀ।
ਲਓ ਜੀ, ਇਹ ਮਗਰ ਵੱਛੀ ਆ, ਕੋਈ ਢਾਈਆਂ ਦੀ ਲਾ ਲਿਓ ਜੇ, ਕੋਈ 3 ਮਹੀਨਿਆਂ ਦਾ ਬੱਚਾ ਲਾ ਲਿਓ ਜੇ, ਬੱਚੇ ਤੋਂ ਇੱਕ ਆਈਡੀਆ ਲਾ ਲਿਓ ਮੇਰਾ ਭਰਾ, ਆਪਦੀ ਸਮਝ ਵੇਖ ਲਿਆ ਜੇ। ਤੇ ਦੁੱਧ ਕਿੰਨਾ, 6?
7 ਕਿਲੋ ਹੁੰਦਾ, 6 ਦੀ ਗਰੰਟੀ ਦਵਾਂਗੇ, ਆਨਲਾਈਨ ਵੀ ਖੜੂਗਾ। ਕੋਈ ਭੂਸ਼ ਕੋਈ ਥਾਣ ਬਾਅਦ ਕਰੇ ਤਾਂ ਆਪਾਂ ਜ਼ਿੰਮੇਵਾਰ ਆ ਜੀ।
ਸੁਬਾ ਫਿਰ ਥੱਲਿਓਂ ਵਿਖਾ ਲਾ ਘਾਟੇ। ਚਵਾਈ ਹੋ ਗਈ ਆ?
ਹਾਂ ਹਾਂ ਹਾਂ, ਚਵਾਈ ਇਹਦੀ ਹੋ ਗਈ ਆ ਜੀ।
ਠੀਕ ਆ।
ਹਾਂਜੀ,
ਚਵਾਈ ਕਿਸਾਨ ਵੀਰੋ ਦੀ ਹੋ ਗਈ ਆ ਤੇ ਸੂਈ ਨੂੰ 2.5 ਮਹੀਨੇ ਲਾ ਲਿਆ ਜੇ, 3 ਲਾ ਲਿਆ ਜੇ, ਵੱਛੀ ਮਗਰ ਤੁਹਾਨੂੰ ਮਿਲ ਜਾਣੀ ਆ, ਠੀਕ ਆ ਜੀ।
8 ਦਾ ਟਾਈਮ 8:30 ਦਾ ਭਾਜੀ ਦੀ ਲੇਵਾ ਵੇਖ ਲਓ ਹੁਣ ਕਿੰਨਾ ਥੱਲੇ।
ਠੀਕ ਹੈ ਬਾਈ, ਆਹ ਦੇਖੋ।
ਹਾਂਜੀ, ਚਵਾਈ ਇਹਦੀ ਹੋ ਗਈ ਸੀ, ਸ਼ਾਮਾਂ ਨੂੰ ਵੀ ਚਵਾਈ ਦੀ ਵੀਡੀਓ ਵਿਖਾ ਲਾਂਗੇ ਆਪਾਂ ਬਣੀ ਥਣੀ ਦੀ,
ਠੀਕ ਹੈ ਜੀ, ਠੀਕ। ਆਹ ਦੇਖੋ, ਠੀਕ ਹੈ ਜੀ।
ਕਿਉਂਕਿ ਅੱਜ ਹੀ ਆਈ, ਚਵਾਈ ਕਰਕੇ ਲਿਆਂਦੀ ਆਪਾਂ।
ਸੋ ਦਰਮਿਆਨੀ ਹਾਈਟ ਕੱਦ ਆ, ਛੋਟੀ ਹਾਈਟ ਕੱਦ ਦੇ ਵਿੱਚ ਆ, ਜਾਇਜ਼ ਹੀ ਮਿਲ ਜਾਣੀ ਆ, ਮਗਰ ਵੱਛੀ ਆ। ਸੋ ਕੱਲ ਨੂੰ ਕਿਸੇ ਭਰਾ ਨੇ ਚਲੋ ਵੱਛੀ ਵੀ ਤਿਆਰ ਕਰਨੀ ਆ, ਮਗਰ ਸਾਲ ਦੀ ਇਹ ਵੱਛੀ ਤਿਆਰ ਹੋ ਜਾਊਗੀ। ਹੁਣ 2 2.5 3 ਮਹੀਨਿਆਂ ਦਾ ਬੱਚਾ ਆ।
ਸਾਨੂੰ ਸਾਹਿਬ ਉਹਨਾਂ ਆਖਿਆ ਵੀ ਸੀਮਨ ਚੰਗਾ ਭਰਾਇਆ ਵਾ, ਸੀਮਨ ਚੰਗੇ ਦੀ ਆ ਵੱਛੀ।
ਉਹਦਾ ਹੈ ਸੀਲ ਪੂਰੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਉਹ ਵੱਛੀ ਛੱਡਣੀ ਛੱਡ ਦੋ, ਨਹੀਂ ਛੱਡਣੀ ਨਾ ਛੱਡੋ, ਉਹ ਏਦਾਂ ਹੀ ਚੋਲੋ, ਕੋਈ ਚੱਕਰ ਨਹੀਂ।
ਆ ਠੀਕ ਆ, ਠੀਕ ਆ, ਠੀਕ ਆ।
ਬਾਂਦੀ ਸਾਂਦੀ ਪੂਰੀ ਹੁਣ ਚੋ ਕੇ ਚੋਈ ਚਵਾਈ ਆਈ ਆ।
ਵੀ 6 ਕਿਲੋ ਦਾ ਇੱਥੇ ਇਹਦੇ ਕੋਈ 2-4 ਕਿਲੋ ਰਹਿ ਜੇ ਕੰਮ।
ਮੈਂ ਕਹਿੰਦਾ ਹੁਣ 6 ਵਜੇ ਪਈ ਰੋਡ ਦਾ ਪਤਾ ਵੀ ਬੈਠੇ ਆ।
ਠੀਕ ਆ।
ਹਾਂਜੀ, ਸੰਧੂ ਸਾਹਿਬ ਮੁੱਲ ਕਰ ਲਈਏ 20, ਮੁੱਲ ਕਰ ਲਈਏ 25, 18,000 ਚ ਮਾਨਤਨ ਕਰ ਦਾਂਗੇ।
ਤੇ ਕੀ ਮੁੱਲ ਕਰਦਾ ਇਹਦਾ ਫਿਰ? ਹਾਂਜੀ, 18,000 ਚੋਂ।
ਹਾਂਜੀ, 17,000 ਹਜ਼ਾਰ 16.5 ਸਮਝੋ ਦੇਣੀ ਆ ਬਸ, ਪੂਰੇ 16 ਦੀ ਦੇ ਦਾਂਗੇ।
ਲਓ ਜੀ, 18,000 ਦੇ ਵਿੱਚੋਂ ਕੋਈ ਲੈਣ ਦੇਣ ਵਾਲੀ ਗੱਲ ਹੀ ਕਰੀਏ ਆਪਾਂ ਹਨਾ।
ਹਾਂ ਨਾ, 16 ਦੀ ਦੇ ਦਾਂਗੇ ਪੂਰੀ ਧਿਆਨ ਆ।
16,500 ਦੀ ਮਿਲ ਜੂਗੀ। ਬਾਕੀ ਥਣ ਚਾਰੇ ਆ, ਕੋਈ ਫੋੜ ਬੱਚਾ ਨਹੀਂਗਾ, ਠੀਕ ਆ ਜੀ। ਬਾਕੀ ਵੇਖੋਗੇ ਤੁਸੀਂ ਥਣ ਚਾਰੇ ਆ, ਠੀਕ ਆ।
ਸੰਧੂ ਸਾਹਿਬ ਬਹੁਤ ਜ਼ਿਆਦੀ ਚੋਣ ਚੰਗੀਆਂ ਗਾਵਾਂ ਤਿੰਨੇ ਚਾਰੇ ਹੀ, ਤੇ ਪਰ ਵੀ ਕੋਈ ਗਾਂ ਮਾਰੀ ਉਹਦਾ ਪਤਾ ਨਹੀਂ ਬੈਠੇ ਆ।
ਹਾਂ, ਲਓ ਜੀ, ਹੁਣ 16 ਦੀ ਏ, 16,000 ਦੀ ਹੈ, ਮਗਰ 200 ਰੁਪਇਆ ਛੋਟ ਆ।
16,000 ਦੀ 200 ਛੋੜ ਆ।
ਵੱਛੀ ਇੱਕ ਵਾਰੀ ਫਿਰ ਦੇਖ ਲਓ, ਤਿੰਨਾਂ ਦੀ ਲਾ ਲਿਓ, ਦੋ ਦੀ ਲਾ ਲਿਓ, ਚੌਂ ਦੀ ਲਾ ਲਿਓ, ਉਹ ਆਪਦੀ ਸਮਝ ਵੇਖ ਲਿਆ ਜੀ।
ਵੱਛੀ ਕਹਿੰਦਾ ਛੱਡਣੀ ਹੋਵੇ 2000 ਦੀ ਛੱਡ ਵੀ ਦੇਵੇ।
ਅੱਛਾ ਵੀ ਇੱਕ ਆਪਣੇ ਕੋਲ ਇਹ ਆ ਗਈ ਬੈੜ ਗੱਭਣ,
ਹਾਂਜੀ, ਸੰਧੂ ਸਾਹਿਬ ਇਹ ਗਰਲੈਂਡੋ ਲਾ ਲਓ, ਕ੍ਰੋਸ ਲਾ ਲਓ, ਜਿਹੜੀ ਮਰਜ਼ੀ ਤੁਹਾਡੇ ਸਾਹਮਣੇ ਆ ਜੀ।
ਇਹ 10 ਕੁ ਦਿਨ ਹਜੇ ਕੱਚੀ ਆ।
ਹਾਂਜੀ, 10 ਦਿਨ ਦਾ ਖੁੱਲੇ ਡੁੱਲੇ ਲੈ ਜੂ, ਦੂਜਾ ਸੂਆ ਸੂਣਾ ਜੋ।
ਲਓ ਜੀ, 10 ਕੁ ਦਿਨ ਹਜੇ ਨਰਮ ਆ, ਠੀਕ ਆ। ਤੇ ਦੂਜੇ ਸੂਆ ਵੈੜ ਨੇ ਸੂਣਾ, ਰੰਗ ਬਲੈਕ, ਬਾਕੀ ਪੋਟਾ ਪੋਟਾ 2-2 ਇੰਚ ਜਿਹੜੇ ਥਾਂ ਬਿਲਕੁਲ ਸਿੰਗ ਜਿਹੜੇ ਇਹਦੇ ਹੈਗੇ ਆ, ਠੀਕ ਆ।
ਹਾਂਜੀ, ਲੋ ਦੋ ਦੋ ਪੋਟੇ ਜ਼ਿਆਦੇ ਨਹੀਂ ਜੋ, ਆ ਵੇਖ ਲਓ, ਦੋ ਦੋ ਪੋਟੇ ਸਿੰਘ।
ਹਾਂ, ਨਿੱਕਾ ਨਿੱਕਾ ਸਿੰਗ ਆ।
ਹਾਂਜੀ,
ਤੇ ਪਿੰਡੇ ਪੁੰਡੇ ਦੇ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਮਾੜਾ ਮੋੜ ਜੇ ਕੋਈ ਨਿਸ਼ਾਨ, ਜਿਵੇਂ ਪਿੱਛੇ ਲੰਪੀ ਸਕਿਨ ਆਈ ਸੀ 4-5 ਸਾਲ ਪਹਿਲਾਂ, ਉਹਦੇ ਮਾੜੇ ਮੋਟੇ ਨਿਸ਼ਾਨ ਦਾਗ ਜੇ ਹੈਗੇ ਆ, ਕਿਉਂਕਿ ਬਾਅਦ ਵਿੱਚ ਸਾਈ ਬੇਨਾ ਕਰਨਾ, ਕਿਸੇ ਭਰਾ ਨੇ ਇੱਥੇ ਆ ਜਾਣਾ ਬਾਅਦ ਚ ਇਹ ਨਾ ਕਿ।
ਬਸ ਜੀ ਬਸ।
ਬਾਕੀ ਥਣ ਇੱਕ ਵਾਰੀ ਤੁਹਾਨੂੰ ਵਿਖਾ ਦਿੰਨੇ ਆ। ਆਹ ਦੇਖੋ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ, ਸੂਏ ਦੂਜੇ ਹੀ ਹੱਥੀ।
ਦੂਜਾ ਸੂਆ ਸੂਣਾ ਆਪਾਂ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਦੂਜਾ ਸੂਆ ਕਿਸਾਨ ਵੀਰੋ ਇਸ ਵੈੜ ਨੇ ਸੂਣਾ ਹੈ। 10 ਕੁ ਦਿਨ ਅੰਗ ਕੇ ਸੌਦਾ ਕਰ ਲਿਆ ਜੇ ਵੀ 10 ਕੁ ਦਿਨ ਹਜੇ ਕਰਮਾਂ ਵਾਲੀ ਕੱਢਦੀ ਆ। ਥੱਲਿਓਂ ਖਲਾਰ ਖਲੂਰ ਝੋਲ ਝਾਲ ਕਾਫੀ ਜ਼ਿਆਦੀ ਆ।
ਸੰਧੂ ਸਾਹਿਬ 9 ਤੋਂ 10 ਤੋਂ ਦਿੱਤਾ ਪਹਿਲੇ ਨਾ ਆਪਣੇ ਸੱਜਣ ਬੰਦੇ ਤੋਂ ਲਈਏ ਵੀ।
ਠੀਕ ਆ ਜੀ, ਬਹੁਤ ਵਧੀਆ।
ਹਾਂਜੀ
ਲੈ ਵੀ ਹੈਪੀ ਤੋਰ ਇਹਨੂੰ ਵੀ। ਸੋ ਦੂਜਾ ਸੂਆ ਦੋਸਤੋ
ਸੰਧੂ ਸਾਹਿਬ, ਇਹ ਉਹੀ ਆ ਗਰਮੀ ਵਾਲੇ
8 ਲੈ ਜੇ, 10 ਲੈ ਜੇ, ਚਲੋ ਜਿੰਨੇ ਕੁ ਦਿਨ ਲੈ ਜੇ ਕਰਮਾਂ ਵਾਲੀ ਉਨੀ ਚੰਗੀ ਗੱਲਬਾਤ ਬਣਾ ਲੂਗੀ ਥੱਲਿਓਂ।
ਪਲੀ ਪਲੀ ਥਿੰਦੇ ਵੀ ਪੂਰੀ ਆ।
ਸੋ ਰੇਟ ਬਿਲਕੁਲ ਨਾਰਮਲ ਆ, ਛੋਟੇ ਰੇਟ ਆ, ਕਿਸੇ ਫਾਰਮਰ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਤੁਹਾਡੇ ਬਿਲਕੁਲ ਮਤਲਬ ਦਾ ਮਾਲ ਆ। 8-10 ਦਿਨਾਂ ਤੱਕ ਕਰਮਾਂ ਵਾਲੀ ਨੇ ਸੂ ਪੈਣਾ, ਠੀਕ ਆ ਜੀ। ਤੇ ਰੇਟ ਮੇਰਾ ਭਰਾ ਵੇਖਿਆ ਜੇ ਬਿਲਕੁਲ ਜੈਨੂਅਨ ਤੇ ਜਾਇਜ਼ ਰਹੂਗਾ। ਆਹ ਦੇਖੋ, ਸੋ ਪਲੀ ਪਲੀਤੀ ਪੂਰੀ ਆ, ਰੰਗ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਜਿਹਾ, ਉਹ ਤਾਂ ਹੈ ਸੀਲ ਪੂਰੀ।
ਮੈਂ ਕਹਾਂ ਸਕਦਾ ਗੱਲ ਹੀ ਕੋਈ ਨਹੀਂ ਲਓ, ਉਹਦਾ ਡਰ ਦੀ ਕੋਈ ਚੱਕਰ ਨਹੀਂ, ਉਦਾਂ ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ ਆ, ਠੀਕ ਆ ਜੀ।
ਹਾਂਜੀ, ਅਜੇ 10 ਤੇ ਲੈ ਵੀ ਖੁੱਲੇ ਡੁੱਲੇ।
ਹੈਪੀ ਮੁੱਲ ਕੀ ਰਹੂਗਾ ਇਹਦਾ ਵੀਰ?
ਸੰਧੂ ਮੁੱਲ ਕਰ ਲਈਏ 28, ਮੁੱਲ ਕਰ ਲਈਏ 30, 24,000 ਚ ਮਾਨਤਾਨ ਕਰ ਦਾਂਗੇ।
ਹਾਂਜੀ, 24,000 ਚ 23,000 ਦੀ।
ਹਾਂ ਨਾ 23,000 ਦਾ ਦੇ ਦਾਂਗੇ। ਬਸ ਦੋਸਤੋ ਛੋੜ ਹੀ ਨਹੀਂ 23 ਚੋਂ।
ਲਓ ਵੀ 23,000 ਦੇ ਵਿੱਚੋਂ ਛੋਟ ਹੀ ਰਹਿ ਗਈ ਆ।
23 ਦੀ ਇਹ ਦੇਣੀ ਆ, 23 ਦੀ ਉਹ ਦੇਣੀ ਆ।
ਲਓ ਵੀ ਅੱਜ ਉਹ ਜਿਵੇਂ ਕੱਲ ਨਹੀਂ ਕਰਦੇ ਤੇ ਕੱਪੜੇ ਤੇ ਸੇਲ ਹੀ ਲੱਗ ਗਈ ਆ।
ਸੇਲ ਆ ਫਿਰ ਸਾਨੂੰ ਸੇਲ ਵਾਲਾ ਹਿਸਾਬ ਹੀ ਕਰਤਾ ਤੇ ਆਹ ਸੇਲ ਲੱਗੀ ਤਾਂ ਆਉਂਦੇ ਯਾਰ ਸੇਲ ਹੋਰ ਲਾ ਦਿਆਂਗੇ, ਛੋਟੇ ਭਾਅ ਹੋਰ ਹੋਣਗੇ।
ਲਓ ਵੀ ਸੇਲ ਹੀ ਲੱਗਦੀ ਆ, ਠੀਕ ਆ ਜੀ। ਬਾਕੀ ਤੁਸੀਂ ਦੇਖ ਲਓ। ਲਓ ਜੀ, ਵੱਡੀਆਂ ਛੋਟਾਂ ਨੇ ਵੀ ਕੰਮ ਆ, ਠੀਕ ਆ ਜੀ। ਵੱਛੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾਤੀ ਹੈ ਚੌਕ।
ਸੋ 16,000 ਤੋਂ ਲੈ ਕੇ 34,000 ਤੇ ਰੇਟ ਖਤਮ ਜੀ। ਬਾਕੀ ਤੁਸੀਂ ਆਸਾ ਵਾਲਾ ਬਾਈ
ਬਾਕੀ ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ। ਆਹ ਦੇਖੋ,
ਸੋ ਨਗੀਨਾ ਹੀ ਆ ਤੇ ਵੱਛੀ
ਆਹ ਦੇਖੋ, ਆਹ ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ। ਸੋ ਇਹ ਅੱਜ ਐਨੀਮਲ ਨੇ ਚਾਰੇ ਨਗ ਤੁਹਾਨੂੰ ਦਿਖਾਤੇ ਆ।
ਜਿਹੜਾ ਆਂਦਾ ਨਾ ਕੌਲੀ 'ਚ ਪਾਣੀ ਪੀਣ ਵਾਲਾ, ਇਹਨੇ ਕੌਲੀ 'ਚ ਪਾਣੀ ਪੀਣਾ ਜੇ ਵੇਖ ਲਓ ਅਗਲੇ ਕਹਿ ਦਿੰਦੇ ਬਸ ਜੀ।
ਹਾਂ, ਇਹ ਕੌਲੀ 'ਚ ਪਾਣੀ ਪੀਣ ਵਾਲੀ ਆ। ਬਹੁਤ ਬਹੁਤ ਸੋਹਣੀ ਆ, ਸਮਾਲ ਸਾਈਜ਼ ਫੇਸ ਕੁਆਲਿਟੀ ਆ।
ਹਾਂਜੀ,
ਹੈਪੀ ਇੱਕ ਨੰਬਰ ਵੀਰੇ ਬੋਲਦੇ ਆਪਣੇ।
ਨੰਬਰ ਉਹਦਾ ਆਪਣਾ 8146377572, ਪਿੰਡ ਆਪਣਾ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਭਾਜੀ।
ਹਾਂਜੀ।
ਲਓ ਵੀ ਇਹ ਦੋਸਤੋ ਅੱਜ ਮਾਲ ਸੀਗਾ ਹੈਪੀ ਦੇ ਕੋਲ, ਛੋਟੇ ਛੋਟੇ ਮੁੱਲ ਆ, ਥੋੜੇ ਪੈਸੇ ਖਰਚ ਕਰਨੇ ਆ, ਜਾਇਜ਼ ਰੇਟਾਂ ਦੇ ਉੱਤੇ ਪਸ਼ੂ ਭਾਲਦੇ ਪਏ ਮੇਰੇ ਭਰਾ। ਚਾਹ ਪਾਣੀ ਦਾ ਡੰਗ ਸਾਰਨਾ ਕਿਸੇ ਵੀਰ ਨੇ, ਵੈਸੇ ਘਰੇਲੂ ਨੇ, ਪਹਿਲ ਦੇ ਆਧਾਰ ਤੇ ਸੌਦਾ ਕਰ ਲਿਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।